ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ G STAR TV ਤੋਂ। ਅੱਜ ਪਿੰਡ ਲੋਹਗੜ੍ਹ ਦੇ ਫਿ- ਲੋਹਗੜ੍ਹ ਫਿੱਡੇ ਦੇ ਵਿੱਚ ਇੱਕ ਟੀਮ ਆਈ ਹੈ, ਜਿਹਦੇ ਵਿੱਚ ਦੱਸਿਆ ਜਾ ਰਿਹਾ ਵੀ ਜਿਹੜੀ ਲਾਲ ਲਕੀਰ ਦੇ ਅੰਦਰ ਜਿਨ੍ਹਾਂ ਦੇ ਘਰ ਪੈ ਰਹੇ ਆ ਜਾਂ ਨੰਬਰ ਪਏ ਹੋਏ ਆ, ਜੇ ਕੋਈ ਉਹਨਾਂ ਦੀ ਕੋਈ ਦਿੱਕਤ ਹੈਗੀ ਆ, ਕੋਈ ਪਰੇਸ਼ਾਨੀ ਹੈਗੀ, ਨੰਬਰ ਦੇ ਵਿੱਚ ਪਰੇਸ਼ਾਨੀ ਹੈਗੀ ਆ, ਤਾਂ ਤੁਸੀਂ ਠੀਕ ਕਰਾ ਸਕਦੇ ਹੋ। ਕੱਲੇ ਕੱਲੇ ਪਿੰਡ ਦੇ ਵਿੱਚ ਇਹ ਜਿਹੜਾ ਸਟਾਫ ਹੈ ਇਹ ਜਾਏਗਾ ਔਰ ਜੇ ਕੋਈ ਕਲੈਕਸ਼ਨ ਕੋਈ ਹੈਗੀ ਆ ਤਾਂ ਰਿਪੋਰਟ ਕਰ ਸਕਦੇ ਆ। ਅ, ਸਰ, ਕਿਵੇਂ ਜਿਹੜੀ ਤੁਸੀਂ ਕੱਲੇ ਕੱਲੇ ਪਿੰਡ ਦੇ ਵਿੱਚ ਤੁਸੀਂ ਅ, ਲਾਣ ਜਾਣਾ, ਉਹਦੇ ਵਿੱਚ ਕੀ ਕੀ ਦਰੁਸਤੀ ਜਿਹੜੀ ਠੀਕ ਕੀਤੀ ਜਾ ਰਹੀ ਹੈ?
ਇਹ ਜੀ ਲਾਲ ਲਕੀਰ ਸੰਬੰਧੀ ਅਸੀਂ ਪਿੰਡਾਂ ਵਿੱਚ ਆਬਜੈਕਸ਼ਨਾਂ ਵਾਸਤੇ ਕੈਂਪ ਲੱਗਾ। ਜਦੋਂ ਗਰਾਊਂਡ ਟਰੂਥਿੰਗ ਕੰਪਲੀਟ ਹੋ ਗਈ ਹੈ, ਉਸ ਤੋਂ ਬਾਅਦ ਅਸੀਂ ਪਿੰਡ ਦੇ ਵਿੱਚ ਇਹਨੂੰ ਆਬਜੈਕਟ ਤੀਹ ਦਿਨ ਲਈ ਸਰਕਾਰ ਦਾ ਹਦਾਇਤ ਹੈ ਵੀ ਤੀਹ ਦਿਨ ਲਈ ਪਿੰਡ ਚ ਲਾਓ। ਜੇ ਕਿਸੇ ਨੂੰ ਉਹਦੇ ਵਿੱਚ ਨਾਮ ਗਲਤ ਆ, ਕਿਸੇ ਦਾ ਆਧਾਰ ਕਾਰਡ ਗਲਤ ਆ, ਮੋਬਾਈਲ ਨੰਬਰ ਗਲਤ ਆ, ਉਹਦੀ ਦਰੁਸਤੀ ਵਾਸਤੇ ਅਸੀਂ ਤੀਹ ਦਿਨ ਦਾ ਸਮਾਂ ਦਿੱਤਾ ਵੀ ਤੀਹ ਦਿਨ ਦਾ ਟਾਈਮ ਦਿੱਤਾ ਪਿੰਡ ਦੇ ਵਿੱਚ ਲਗਾ ਕੇ। ਤੀਹ ਦਿਨ ਤੋਂ ਬਾਅਦ ਐਜ਼ ਏ ਤਹਿਸੀਲਦਾਰ ਸਾਡੀ ਡਿਊਟੀ ਹੈ, ਅਸੀਂ ਆ ਕੇ ਪਿੰਡ ਦੇ ਵਿੱਚ ਸਾਂਝਾ ਇਜਲਾਸ ਕਰਦੇ ਹਾਂ। ਇਜਲਾਸ ਦੇ ਵਿੱਚ ਜੇ ਕਿਸੇ ਨੂੰ ਇਤਰਾਜ਼ ਆ, ਉਹਦੇ ਵਿੱਚ ਉਹ ਇਤਰਾਜ਼ ਅਸੀਂ ਦੂਰ ਕਰਦੇ ਹਾਂ। ਜੇ ਕਿਸੇ ਦਾ ਨਾਮ ਉਹਦੇ ਵਿੱਚ ਦਰੁਸਤੀ ਕਰਨੀ ਹੈ, ਕੋਈ ਵੀ ਆਧਾਰ ਕਾਰਡ ਦੀ ਦਰੁਸਤੀ ਹੈ, ਕੋਈ ਕਿਸੇ ਦੇ ਨਾਮ ਦੀ ਦਰੁਸਤੀ ਹੈ, ਸਪੈਲਿੰਗ ਮਿਸਟੇਕ ਹੈ, ਕੋਈ ਮੋਬਾਈਲ ਨੰਬਰ ਗਲਤ ਹੈ। ਅਦਰਵਾਈਜ਼ ਵੀ ਸਾਡੇ ਕੋਲ ਕੁਝ ਐਸੇ ਕੇਸ ਵੀ ਹੈਗੇ ਆ ਜਿਹਦੇ ਵਿੱਚ ਲਾਲ ਲਕੀਰ ਦੇ ਵਿੱਚ ਕੋਈ ਸ਼ੋਅ ਹੀ ਨਹੀਂ ਕੀਤਾ, ਨਾਮ ਹੀ ਨਹੀਂ ਆ ਰਿਹਾ ਸਾਡੇ ਕੋਲ। ਅਸੀਂ ਉਹ ਵੀ ਪਿੰਡ ਦੇ ਵਿੱਚ ਬੈਠ ਕੇ ਪੁੱਛ ਰਹੇ ਹਾਂ ਵੀ ਸਾਡੇ ਨਕਸ਼ੇ ਦੇ ਮੁਤਾਬਕ ਉੱਥੇ ਕਿਹਦਾ ਘਰ ਹੈਗਾ, ਲੰਬੜਦਾਰ, ਸਰਪੰਚ, ਪਿੰਡ ਦੇ ਮੋਹਤਬਰ ਬੰਦੇ ਜਾਂ ਜਿਹਦਾ ਜੇ ਵੀ ਮਕਾਨ ਹੋਊਗਾ, ਆਪੇ ਦੱਸਦੇ, ਅਸੀਂ ਉਹਨੂੰ ਦਰੁਸਤੀ ਕਰ ਦਿੰਦੇ ਮੌਕੇ 'ਤੇ।
ਅ, ਸਰ, ਇੱਕ ਅ, ਹੁਣ ਦੇਖਣ ਨੂੰ ਆਇਆ ਜਿਹਦੇ ਵਿੱਚ ਇੱਕ ਜਿਹੜੀ ਤੁਸੀਂ ਨਕਸ਼ਾ ਬਣਾਇਆ ਗਿਆ, ਜੇ ਘਰ ਦੇ ਵਿੱਚ ਦੋ ਸੋਫੇ ਪਏ ਆ, ਇੱਕ ਸੋਫਾ ਲਾਲ ਲਕੀਰ ਦੇ ਅੰਦਰ ਹੈ, ਇੱਕ ਬਾਹਰ ਹੈ, ਉਹਦਾ ਜਿਹੜਾ ਉਹਦੇ ਕਿਵੇਂ ਸੋਲੂਸ਼ਨ ਹੋਏਗਾ?
ਇਹ ਤਾਂ ਉਹੀ ਪਰਿਵਾਰ ਨੇ ਹੀ ਦੱਸਣਾ ਜੀ।
ਜੀ।
ਜੇ ਪਰਿਵਾਰ ਦੇ ਵਿੱਚ ਦੋ ਮੈਂਬਰ ਆ ਤਾਂ ਅਸੀਂ ਦੋ ਦੇ ਨਾਮ ਲਿਖ ਲੈਣੇ, ਦੱਸ ਦਿੰਦੇ ਵੀ ਅਸੀਂ ਦੋ ਭਾਈ ਇਹਦੇ ਵਿੱਚ ਰਹਿ ਰਹੇ ਹਾਂ ਤੇ ਅਸੀਂ ਦੋ ਦਾ ਨਾਮ ਲਿਖ ਲਾਂਗੇ।
ਹੂੰ ਹੂੰ
ਉਹ ਇਸ ਇਜਲਾਸ ਦਾ ਪਰਪਸ ਹੀ ਇਹ ਹੈ ਵੀ ਲਾਲ ਲਕੀਰ, ਹਾਂ, ਲਾਲ ਲਕੀਰ ਦੇ ਜੋ ਇਜਲਾਸ ਦਾ ਪਰਪਸ ਹੀ ਹੈ ਵੀ ਕੋਈ ਗਲਤ ਨਾ ਹੋ ਜਾਏ, ਜੇ ਕਿਸੇ ਦਾ ਜਿੱਥੇ ਜੈਨੂਅਨ ਕਬਜ਼ਾ ਹੈਗਾ ਉਹ ਆਪਣਾ ਦੱਸੇ ਆ ਕੇ, ਇਹਦਾ ਪਰਪਸ ਹੀ ਇਹ ਹੈ।
ਮਤਲਬ ਸਾਰਾ ਸ਼ੋਅ ਕੀਤਾ ਜਾਊਗਾ। ਇਹ ਸਾਰੇ ਪਿੰਡਾਂ ਦੇ ਵਿੱਚ ਲੱਗਿਆ ਜਾ ਰਿਹਾ ਜੀ?
ਹਾਂ, ਜਿੱਥੇ ਜਿੱਥੇ ਨਕਸ਼ੇ ਕੰਪਲੀਟ ਹੋਈ ਜਾਂਦੇ ਆ, ਆਧਾਰ ਮੈਪ ਟੂ ਬਣ ਕੇ ਤੀਹ ਦਿਨ ਦਾ ਸਮਾਂ ਪੂਰਾ ਹੋਈ ਜਾਂਦਾ, ਉਹਨਾਂ ਉਹਨਾਂ ਪਿੰਡਾਂ ਵਿੱਚ ਅਸੀਂ ਜਾ ਕੇ ਉਸ ਤੋਂ ਬਾਅਦ ਪਿੰਡ 'ਚ ਜਾ ਕੇ ਆਬਜੈਕਸ਼ਨ।
ਜੇ ਤੁਹਾਡਾ ਜਿਹੜਾ ਨਕਸ਼ਾ ਪਿਆ ਜੀ, ਇਹ ਨਕਸ਼ਾ ਪਿੰਡ ਦੇ ਵਿੱਚ ਪਹਿਲਾਂ ਪਹੁੰਚ ਚੁੱਕਿਆ ਹੁੰਦਾ ਜਾਂ ਤੁਸੀਂ ਲੈ ਕੇ ਆਉਂਦੇ ਹੋ ਉਹਨੂੰ?
ਨਹੀਂ ਜੀ, ਪਿੰਡ ਦੇ ਵਿੱਚ ਅਸੀਂ ਤੀਹ ਦਿਨ ਵਾਸਤੇ ਚਸਪਾਨਗੀ ਕਰਦੇ ਹਾਂ। ਆਲਰੇਡੀ ਲਿਸਟ ਔਰ ਪਿੰਡ ਦੇ ਵਿੱਚ ਨਕਸ਼ਾ ਦੋਨੇ ਚੀਜ਼ਾਂ ਅਸੀਂ ਪਿੰਡ 'ਚ ਚਸਪਾਨਗੀ ਕਰਦੇ ਹਾਂ ਤੀਹ ਦਿਨ ਵਾਸਤੇ।
ਜੀ, ਤੇ ਜਿਹੜਾ ਨਕਸ਼ਾ ਤੁਹਾਡੇ ਕੋਲੋਂ, ਜਿਹੜਾ ਤੁਹਾਡੇ ਵੱਲੋਂ ਇਹ ਕਿਹਨਾਂ ਕੋਲ ਪਹੁੰਚਦਾ ਜੀ? ਚੌਂਕੀਦਾਰ ਕੋਲ ਪਹੁੰਚਦਾ, ਸਰਪੰਚ ਕੋਲ ਪਹੁੰਚਦਾ ਜਾਂ
ਪਿੰਡ ਦੇ ਵਿੱਚ ਪਿੰਡ ਦੇ ਵਿੱਚ ਸਾਂਝੀ ਜਗ੍ਹਾ ਤੇ ਲਾਉਂਦੇ ਹਾਂ ਜੀ ਅਸੀਂ। ਆਮ ਤੌਰ ਤੇ ਫਟ ਜਾਂਦਾ, ਇਸ ਕਰਕੇ ਕਿਸੇ ਦੇ ਸਪੁਰਦ ਕਰ ਦਿੰਦੇ ਵੀ ਯਾਰ ਕੋਈ ਸੰਭਾਲ ਲਓ, ਕਿਉਂਕਿ ਇਹ ਕਾਗਜ਼ ਕਾਗਜ਼ ਹੈਗਾ, ਜੇ ਅਸੀਂ ਲਗਾ ਦਾਂਗੇ ਕਿਤੇ ਕੰਧ ਤੇ ਲਾ ਦਾਂਗੇ, ਕਈ ਵਾਰੀ ਕੋਈ ਪਾੜ ਦੇਵੇ, ਕੋਈ ਸ਼ਰਾਰਤ ਹੋ ਜਾਵੇ, ਕੋਈ ਪਾੜ ਕੇ ਲੈ ਜਾਵੇ। ਇਸ ਕਰਕੇ ਸਾਡੀ ਕੋਸ਼ਿਸ਼ ਵੀ ਸਰਪੰਚ, ਲੰਬੜਦਾਰ, ਜਿਹੜਾ ਵੀ ਪਿੰਡ ਦੇ ਵਿੱਚ ਮੋਹਤਬਰ ਬੰਦੇ, ਉਹਨਾਂ ਨੂੰ ਦੇ ਦਈਏ ਵੀ ਤੁਸੀਂ ਇਹਨੂੰ ਸਾਰੇ ਪਿੰਡ ਦੇ ਵਿੱਚ ਦਿਖਾ ਦਿਓ ਤੇ ਚੈੱਕ ਕਰਵਾ ਲਓ।
ਤੇ ਸਾਰੇ ਦਰਸ਼ਕਾਂ ਨੂੰ ਮੈਂ ਜੀ ਜੀ ਜੀ।
ਦਾ ਪੁੱਛ ਲਓ ਜਿਵੇਂ ਤੁਹਾਡਾ ਤਾਂ ਵੀ ਆਹ ਮਕਾਨ ਫਲਾਣੇ ਦਾ ਵਾ, ਉਹ ਤਾਂ ਸ਼ੋਅ ਤਾਂ ਹੋਣਾ ਚਾਹੀਦਾ।
ਹਾਂ ਬਿਲਕੁਲ ਜੀ, ਤਾਂ ਹੀ ਬੈਠੇ ਹਾਂ। ਦੱਸੋ, ਮੈਂ ਉਹੀ ਤਾਂ ਕਹਿ ਰਿਹਾ, ਜਿੱਥੇ ਨੋ ਇਨਫੋਰਮੇਸ਼ਨ ਆ ਰਹੀ ਦੱਸੋ ਤੁਹਾਨੂੰ, ਅਸੀਂ ਨੰਬਰ ਬੋਲ ਰਹੇ ਤੁਹਾਨੂੰ।
ਤੁਸੀਂ ਕਹਿ ਰਹੇ ਨਾ,
ਆ ਦੇਖੋ, ਇਹ ਨੋ, ਆਹ ਦੇਖੋ, ਨੋ ਇਨਫੋਰਮੇਸ਼ਨ ਆ।
ਤੁਸੀਂ ਕਿ- ਹਾਂਜੀ।
ਇੱਕ ਸੌ ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ। ਦੱਸੋ ਇੱਥੇ ਇੱਕ ਸੌ ਬਾਰਾਂ ਤੇਰਾਂ ਚ ਦੱਸੋ ਕੌਣ ਰਹਿੰਦਾ, ਅਸੀਂ ਉਹਦਾ ਨਾਮ ਲਿਖ ਦਾਂਗੇ ਸਹੀ ਕਰਕੇ। ਇਹਦਾ ਪਰਪਸ ਹੀ ਇਹ ਆ।
ਕਈ ਨਾਂ ਹੈ ਜੀ, ਉਹ ਫਿਰ ਮਤਲਬ ਉਸ ਬਾਅਦ ਹੀ ਕਮੈਂਟ ਕਰਾ ਕੇ ਤੁਹਾਨੂੰ ਇਨਫੋਰਮੇਸ਼ਨ ਪਹੁੰਚੇਗੀ।
ਹਾਂ, ਦੱਸੋ, ਦਿਓ। ਮੈਂ ਸਾਂਝੀ
ਜੀ ਸਰ, ਮੈਂ ਇੱਕ ਤੁਹਾਡੇ ਹੋਰ ਕੁਐਸਚਨ ਕਰਨਾ ਚਾਹੁੰਦਾ ਵੀ ਜਿਹਦਾ ਕੁਝ ਨਕਸ਼ੇ ਦੇ ਵਿੱਚ ਨਾ ਇੱਕੋ ਅ, ਸਾਰੇ ਘਰ ਦਾ ਜਾਂ ਦੋ ਘਰ ਦਾ ਇੱਕ ਇੱਕੋ ਨੰਬਰ ਆ ਦਿੱਤਾ ਆ ਜਾਂਦਾ ਹੈ, ਤਾਂ ਉਹਨੂੰ ਅਲੱਗ ਕੀਤਾ ਕਿਵੇਂ ਕਰਵਾਇਆ ਜਾਵੇ?
ਅਲੱਗ ਹੋ ਜਾਏਗਾ ਜੀ, ਦੱਸ ਦੇਣਗੇ ਵੀ ਅਸੀਂ ਦੋ ਭਰਾ ਭਰਾ ਰਹਿ ਰਹੇ ਹਾਂ, ਅਸੀਂ ਅਲੱਗ। ਇਹ ਅਸੀਂ ਇਸ ਤੋਂ ਬਾਅਦ ਅਸੀਂ ਇਹਨੂੰ ਐਸ ਓ ਆਈ ਦੇ ਵਿੱਚ ਚੰਡੀਗੜ੍ਹ ਲੈ ਕੇ ਜਾਂਦੇ ਹਾਂ। ਉਹ ਜੋ ਪਿੰਡ ਦੇ ਵਿੱਚ ਸਾਨੂੰ ਦੱਸਦੇ ਆ ਵੀ ਅਸੀਂ ਇਸ ਪਰਿਵਾਰ ਦੇ ਵਿੱਚ, ਇਸ ਘਰ ਦੇ ਵਿੱਚ ਦੋ ਜਣੇ ਰਹਿ ਰਹੇ ਹਾਂ, ਅੱਧ ਸਾਡਾ ਅੱਧ ਉਹਦਾ, ਉਹਦੇ ਮੁਤਾਬਕ ਅਸੀਂ ਉੱਤੇ ਦਰੁਸਤੀ ਕਰਾਉਂਦੇ ਹਾਂ।
ਤੇ ਮੈਂ ਦੱਸਣਾ ਚਾਹੁੰਦਾ ਵੀ ਜੇ ਇਹ ਨਕਸ਼ੇ ਦੇ ਮੁਤਾਬਕ ਤੁਹਾਡੇ ਕੋਈ ਨੰਬਰ ਨਹੀਂ ਹੈਗੇ, ਜਿਵੇਂ ਕਿ ਅ, ਅਫਸਰ ਸਾਹਿਬਾਨ ਵੱਲੋਂ ਦੱਸਿਆ ਗਿਆ, ਤੁਸੀਂ ਉਰੇ ਆਓ, ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਤੁਹਾਨੂੰ ਕੋਈ ਦਿੱਕਤ ਲੱਗਦੀ ਹੈ, ਨਾਮ ਦੀ ਚੇਂਜ ਕਰਵਾਉਣੀ ਹੈਗੀ ਆ, ਉਹ ਸਾਰਾ ਸਟਾਫ ਵੱਲੋਂ ਕੀਤਾ ਜਾਂਦਾ। ਹੁਣ ਜੇ ਕਹਿਣ ਦੇ ਮੁਤਾਬਕ ਤੀਹ ਦਿਨਾਂ ਵਾਸਤੇ ਇਹ ਚੀਜ਼ ਜਿਹੜੀ ਹੈਗੀ ਆ, ਤਾਂ ਸਰ ਅਗਲਾ ਪਿੰਡ ਕਿਹੜਾ ਹੋਏਗਾ ਜਿੱਥੇ ਤੱਕ ਉਹ ਤੁਸੀਂ ਕਰਵਾਉਂਦੇ ਹੋ?
ਅਗਲਾ ਪਿੰਡ ਹੁਣ ਸਾਡੇ ਕੋਲ ਲਿਸਟ ਦਫ਼ਤਰ ਪਈ ਹੈ। ਅਗਲਾ ਪਿੰਡ ਅੱਜ ਹੁਣ ਮੈਂ ਕਿਹੜੇ ਪਿੰਡ ਆ, ਦੂਜੇ ਸਲੌਰੇ ਪਿੰਡ ਜਾਣਾ ਜੀ ਹੁਣ ਇਸ ਤੋਂ ਬਾਅਦ। ਦੋ ਪਿੰਡ ਰੱਖਿਆ ਅੱਜ ਮੇਰੇ।
ਤੇ ਇੱਕ ਇੱਕ ਪਿੰਡ ਦੇ ਵਿੱਚ ਤੁਹਾਡਾ ਕਿੰਨਾ ਕੁ ਟਾਈਮ ਹੁੰਦਾ ਜੀ?
ਟਾਈਮ ਤਾਂ ਡਿਪੈਂਡ ਕਰਦਾ ਕੰਮ ਦੇ ਉੱਤੇ ਜੀ, ਕੰਮ ਨਿਬੜਨ ਤੇ ਦੋ ਘੰਟੇ ਵੀ ਲੱਗ ਸਕਦੇ ਆ, ਅੱਧਾ ਘੰਟਾ ਵੀ ਲੱਗ ਸਕਦਾ, ਚਾਰ ਘੰਟੇ ਵੀ ਲੱਗ ਸਕਦੇ ਆ, ਉਹਦੇ ਮੁਤਾਬਕ।
ਮਤਲਬ ਜਿੰਨੀ ਕੁ ਪਬਲਿਕ ਆਉਂਦੀ ਉਹਨੂੰ ਤੁਸੀਂ ਨਿਬੇੜ ਕੇ ਜਾਓਗੇ।
ਬਿਲਕੁਲ ਬਿਲਕੁਲ।
ਤੇ ਮੈਂ ਵੀ ਗੱਲ ਨੋਟ ਕਰਨਾ ਚਾਹੁੰਦਾ ਵੀ ਜਿਹੜੇ ਪਿੰਡ ਦੇ ਵਿੱਚ ਤੁਸੀਂ ਇਹ ਅਫਸਰ ਪਹੁੰਚਦੇ ਆ, ਉੱਥੇ ਵੱਧ ਤੋਂ ਵੱਧ ਤੁਸੀਂ ਆਪਣੇ ਅ, ਜਾ ਕੇ ਨਕਸ਼ਾ ਦੇਖੋ ਤਾਂ ਕਿ ਜਿਹੜੀ ਤੁਹਾਡੀ ਪ੍ਰੋਬਲਮ ਆ ਸੋਲਵ ਹੋ ਜਾਵੇ। ਇਸ ਤੋਂ ਬਾਅਦ ਜੇ ਅ, ਸਰ ਜੇ ਕੋਈ ਨਹੀਂ ਆਂਦਾ ਤਾਂ ਇਦਾਂ ਹੀ ਚੜ ਜਾਏਗਾ ਜੀ ਤੀਹ ਦਿਨਾਂ ਤੋਂ ਬਾਅਦ?
ਨਹੀਂ, ਹਾਂ, ਜਿਹੜਾ ਸਾਡੇ ਕੋਲ ਦੇਖੋ, ਜੇ ਕੋਈ ਆਬਜੈਕਸ਼ਨ ਨਹੀਂ ਆਇਆ, ਜੋ ਸਾਡੇ ਕੋਲ ਰਿਕਾਰਡ ਦੇ ਵਿੱਚ ਆ ਗਿਆ, ਅਸੀਂ ਉਹਨੂੰ ਐਜ਼ it is feed ਕਰ ਦਾਂਗੇ ਉਹਨੂੰ।
ਜੀ। ਤੇ ਦਰਸ਼ਕ ਇਹ ਵੀ ਗੱਲ ਨੋਟ ਕਰ ਲੈਣ ਵੀ ਜਿਹੜਾ ਤੀਹ ਦਿਨ ਦੇ ਅੰਦਰ ਕੋਈ ਵੀ ਗੌਰ ਨਹੀਂ ਕਰਦਾ ਤਾਂ ਉਹਦੇ ਵਾਸਤੇ ਬਹੁਤ ਵੱਡਾ ਇੱਕ ਨੁਕਸਾਨ ਵੀ ਹੋਏਗਾ, ਕਿਉਂਕਿ ਜਦੋਂ ਵੀ ਕੋਈ ਵੀ ਜਿਹੜਾ ਨੰਬਰ ਹੈ ਜਦੋਂ ਕਿਸੇ ਗਲਤ ਨੰਬਰ ਦੇ ਉੱਤੇ ਚੜ੍ਹ ਜਾਏਗਾ ਤਾਂ ਆਲਰੇਡੀ ਜਿਵੇਂ ਕਿ ਦੱਸਿਆ ਗਿਆ ਤਾਂ ਉਹ ਸੇਮ ਹੀ ਚੜ੍ਹੇਗਾ। ਤੁਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਹੈ ਵੀ ਜਦੋਂ ਇਸ ਤੀਹ ਦਿਨਾਂ ਦੇ ਅੰਦਰ ਅੰਦਰ ਤੁਹਾਡੇ ਸ- ਅ, ਕਿਸੇ ਵੀ ਸ- ਗੁਰਦੁਆਰੇ ਮੰਦਿਰ ਦੇ ਵਿੱਚ ਦਾ ਇਹ ਸਟਾਫ ਪਹੁੰਚਦਾ, ਤੁਸੀਂ ਵੱਧ ਤੋਂ ਵੱਧ ਤੇ ਉਰੇ ਅ, ਜਿਹੜਾ ਤੁਸੀਂ ਵੀ ਜਦੋਂ ਨਕਸ਼ਾ ਆਉਂਦਾ ਤਾਂ ਆਪਣਾ ਘਰ ਦਾ ਨਕਸ਼ਾ ਦੇਖ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਕਲੈਕਸ਼ਨ ਕਰਾਉਣਾ ਚਾਹੁੰਦਾ ਹੋਵੇ ਤਾਂ ਤੁਸੀਂ ਕਰਾ ਸਕਦੇ ਹੋ। ਜੇ ਕੁਛ ਨਕਸ਼ਾ ਦੇਖਣਾ ਚਾਹੁੰਦੇ ਹੋਵੇ, ਇਹ ਪਿੰਡ ਦੇ ਮੋਹਤਬਰ ਅ, ਪ- ਪੰਚਾਇਤ ਦਾ ਕੋਈ ਵੀ ਮੈਂਬਰ ਹੋਵੇ, ਪੰਚ ਸਰਪੰਚ, ਕਿਸੇ ਕੋਲ ਵੀ ਇਹ ਅ, ਜਿਹੜਾ ਨਕਸ਼ਾ ਹੋਏਗਾ ਤਾਂ ਤੁਸੀਂ ਆਪਣਾ ਨਕਸ਼ਾ ਦੇਖ ਕੇ ਅ, ਆਪਣਾ ਸਿੱਧੇ ਸੁਧਾਰ ਜਿਹੜਾ ਕਰਵਾ ਸਕਦੇ ਹੋ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV ਦੇ ਕਿਰਪਾਲ ਸਿੰਘ ਲੋਹਗੜ੍ਹ।